ਭਕਾਈ ਕਰਕੇ ਭੋਲੇ ਬੰਦਾ ਵਧੀਆ ਗਾ, ਉਹ ਡੇਢ ਤੈਨੂੰ ਲਾਈ ਜਾਂਦੇ ਉਹਨਾਂ ਤੋਂ ਭਕਾਈ ਕਰਕੇ।
ਕਰਕੇ ਬੰਦਾ ਨਹੀਂ ਪਕਾਈ ਹੁੰਦਾ ਨਹੀਂ।
ਉਰੇ ਹੋਵੋ ਹਾਜੀ ਜੀ।
ਮੈਂ 16
ਮੇਰਾ ਹਾਜੀ ਆ ਕਰਕੇ ਦੇਖਦਾ ਆ। ਛੱਡੀ ਬੱਚਾ। ਹਾਂ ਮਾਨ, ਆ ਇਹਨੂੰ ਪੁੱਛ ਲੈ।
ਛੱਡ ਦੇ, ਛੱਡ ਦੇ, ਮੜੀ ਖੁੱਲੀ ਛੱਡ ਦੇ। ਮੈਂ
ਬਾਈ ਖੁੱਲੀ ਛੱਡ ਦੇ, ਮੈਂ ਖੁੱਲੀ ਛੱਡ ਦੇ, ਖੋਲ ਦੇ ਰੱਸਾ ਧੌਣ ਤੇ ਧਰ ਦੇ ਰੱਸਾ ਬਸ।
ਹੈਲੋ, ਓ ਬਾਈਓ, ਓਏ ਬਾਈਓ, ਮਾਨਾ ਜਾਇਜ਼ ਕਰਕੇ ਦਵਾ ਦੇ ਯਾਰ, 2000 ਰੁਪਏ ਦੇ ਦੇ। ਉਹ ਇਹ ਵੀ ਕਿੱਡੀ ਕੁ ਬਾਟ ਆ, ਪਿੰਡ ਵੀ ਜਾਣਾ ਹੀ ਆ।
कौन आया?
वो ही यही है।
काका वाला ही?
हाँ, नहीं, वो उससे क्या है दूसरे को।
वो ज्ञानी जो है, कहाँ है फिर वो?
वो कह रहा मैं ले जाऊंगा 2500 में, कह रहा मेरी एक जुटिया रहेगी बिकने की, मेरे पास वैसे भांजो जो दूध दूध का बता।
आ रही है ना सही?
जी उस माँ दी ਢਿੱਲੀ।
ਨਹੀਂ, ਉਹ ਹੋ ਗਿਆ ਢਿੱਲੀ ਆ ਬਹੁਤ। ਚੋਣ ਦੇਖ, ਮੈਂ ਚੋਣ ਬੜਾ ਚੰਗਾ ਚੋਣ ਤੋਂ ਮੈਂ ਮੱਛੀ ਮੋਟਰ ਦਾ ਚੋਣ।
ਤੇਰੇ ਪਿੰਡ ਫੋਨ ਆਉਂਦਾ ਸੀ, ਦੂਜੇ ਸੂਏ ਝੂਠੀ ਸੀ ਉਹਨਾਂ ਦੇ, ਕਹਿੰਦੇ ਸਾਡੀ। ਮੈਂ ਕਿਹਾ ਉੱਥੇ ਦਾ ਨਾਮ ਲਿਆ ਸੀ, ਮੈਂ ਕਿਹਾ ਭਾਈ ਭੋਲਾ ਦਾਦਿਆਂ ਦਾ, ਉਹਨੂੰ ਕਹੋ ਨਾਲ ਦੀ ਨਾਲ ਵਿਕ ਜੂ। ਤਾਂ ਬਾਬਾ ਸਾਨੂੰ ਪਤਾ ਨਹੀਂ ਸੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੈਂ ਕਿਹਾ ਦੱਸ ਦਿਓ। ਕੀ ਹਾਲ ਹੈ ਜੀ? आप देखो, इनको क्या पता और पता टोट
ਬੌਲਾ ਗਾ, ਬੌਲਾ ਜੀ, ਦੁੱਧ ਨਹੀਂ ਹਜੇ।
ਬੋਲੇ ਰਿਹਾ।
ਲੰਮੀ ਲੈ ਜੀ।
ਕਿੰਨੇ ਸੀ ਬਾਈ ਇਹ ਹੋਈ ਸੀ? ਹਵਾ ਨਾਲ ਥਣ ਟੁੱਟਦਾ। ਭੋਲੇ ਉਰੇ ਹੋ।
ਸਵਾਰੀ 20 ਦੀ ਝਾਕ 16 17 ਕਿਲੋ ਦੁੱਧ ਦੀ ਗਾਰੰਟੀ ਹੈ। ਹੁਣ ਸੂਈ ਨਾਲ ਛੀਮਾ ਦੇਣਾ।
ਭੋਲੇ ਪਾ ਪੁੱਤ ਫਿਰ ਜੇਬ ਚ ਪਾ ਲਾ, ਜੇਬ ਚ ਤੂੰ ਵੀ ਹੁਣ ਚੁੱਪ ਕਰ ਪਾ ਲਾ ਮੇਰਾ ਭਾਈ ਬਣ ਕੇ, ਪਾ ਲਾ ਮੇਰਾ ਭਰਾ ਬਣ ਕੇ,
ਕਿਵੇਂ ਡਰ ਨਹੀਂ ਕਿਵੇਂ
ਕੀ ਕਹਿਣਾ ਕੀ ਆ, ਕੋਈ ਪਤਾ ਤਾਂ ਲੱਗੇ।
ਜਾਂ ਤਾਂ ਭਾਣਜਾ ਬਣ ਕੇ ਪਾ ਲਾ ਜਾਂ ਭਾਈ ਬਣ ਕੇ ਪਾ ਲਾ, ਪਾ ਲਾ
ਭਰਾ ਬਣ ਕੇ ਭਲਾ ਕੋਈ ਗੱਲ ਨਹੀਂ, ਭਰਾ
ਪਤਾ ਤਾਂ ਲੱਗੇ।
ਬਸ ਪਾ ਲਾ।
ਪਾ ਤਾਂ ਲਊ ਮੈਂ।
ਦਾ 30 ਦਿੱਤਾ ਤੈਨੂੰ, ਪਾ ਲਾ ਜੇਬ ਚ 30 ਦਿੱਤਾ।
ਹੈਂ?
ਨਾ ਨਾ, ਨਹੀਂ
ਭੋਲਿਆ ਪਾ ਲਾ।
ਨਹੀਂ ਬੱਲੇ ਵਾਲੇ ਘਰ ਦੀ ਨਜਾਇਜ਼ ਮੈਨੂੰ ਦੋ ਉੱਤੇ ਤਿੰਨ ਉੱਤੇ ਲਾਉਂਦੇ ਸੀ, ਚਾਰ ਉੱਤੇ ਵੀ।
ਘਟਦੀ ਹੈ ਜੀ, ਘਟਦੀ ਹੈਗੀ, ਬਾਹਲੇ ਘਟਦੀ ਹੈਗੀ, ਤੈਨੂੰ ਮੋੜਦੇ ਨਹੀਂ ਸੀਗੇ।
ਇੱਕ ਮਿੰਟ ਹਾਜੀ ਜੀ, ਇੱਕ ਮਿੰਟ।
ਉਹ ਚੱਲ ਕੋਈ ਨੀ, ਨਹੀਂ ਰਹਿੰਦੇ ਯਾਰ, ਬਾਜੀ ਕਹਿੰਦੇ ਬੜਾ
ਤੂੰ ਯਾਰ ਮੇਰੀ ਗੱਲ ਰੱਖਣੀ ਹੈ ਜਾਂ ਨਹੀਂ? ਪਾ ਲਾ ਫਿਰ ਜੇਬ ਚ, ਫਿਰ ਹਾਜੀ ਨਹੀਂ ਰੱਖਦਾ, ਪਾ ਲਾ ਜੇਬ ਚ ਜਾਂ ਪਾ ਲਾ ਜੇਬ ਚ, ਪਾ ਲਾ ਫਿਰ ਜੇਬ ਚ।
ਰੱਖਦਾ ਮੈਂ ਤਾਂ ਹਾਜੀ ਨੂੰ ਵੀ ਰੱਖਦਾ ਚੰਗੀ ਮੈਂ ਦਿੰਦੇ ਨੂੰ ਚੰਗੀ ਤਾਂ ਨਹੀਂ ਪਾ ਲੈ, ਮੈਂ ਪਾ ਲੈਂਦਾ ਜੇਬ ਤੇ, ਮੈਂ ਤੈਨੂੰ ਇੱਕ ਵਾਰੀ ਨਹੀਂ ਆਖਣਾ ਹੁੰਦਾ ਯਾਰ, ਨਜਾਇਜ਼ ਬੜੇ ਵੜਦੀ ਹੈ ਮੈਂ।
ਆ ਲੈ, ਅੱਜ ਤੈਨੂੰ ਵੱਢ ਗਈ ਗਾ ਨੂੰ ਨਫਾ ਦਊਗੀ, ਬੋਲੀ ਨਾ।
ਉਹ ਜਾ ਯਾਰ ਨਹੀਂ
ਲੈ ਜਾਓ ਜੀ ਹਾਜੀ ਜੀ, ਆ ਮਾਰ ਲਾ ਹੱਥ।
ਨਹੀਂ, ਹੱਥਾਂ ਮੈਂ ਮਾਰ ਲੈਂਦਾ, ਪਤਾ ਨਹੀਂ ਮੈਂ ਫੇਰ ਘਰੇ ਸਵਾਈ ਹੈ ਮੈਂ ਇਹ ਇਹਨੂੰ ਦੁੱਧ ਲਈ ਮੈਂ ਜੋ ਘਾਟੇ ਪਾ ਕੇ ਮੈਂ ਕਿੱਥੇ ਪੂਰੇ ਕਰਾਂ। ਮੋੜਦੇ ਪਾ ਮੈਂ ਪਿੰਡ ਤੋਂ ਮੈਂ ਲਈਏ ਮੈਂ ਦੁੱਧ ਨੂੰ ਮੈਂ ਸਾਡੇ ਕੋਲ ਲਾਂਭੇ ਵਾਲਾ ਕੰਮ
ਮੋੜਿਆ ਨਹੀਂ, ਘਟਦੀ ਹੈ। ਮੈਂ ਇਹਨੂੰ ਯਾਦ ਰੱਖੂਗਾ ਦੁੱਧ ਨੂੰ, ਲਾਂਭਾ ਨਹੀਂ ਦਿੰਦਾ ਕੋਈ ਵੀ।
ਉਹ ਤੇਰਾ ਮੰਨ ਜਾਣਾ ਗੱਲ ਵੀ ਬੁੱਟਾਂ ਵਾਲਾ ਚੋਣ ਹੈਗਾ ਪੱਕਾ, ਇਹਦੇ ਵਾਲਾ ਚੋਣ ਮੈਂ ਥੋੜੇ ਜਿਹਾ ਧਾਰ ਵੱਧ ਕੇ ਵੀ ਥੋੜੀ
ਇਹ ਗੱਭਣ ਲਈ ਸੀ ਨਹੀਂ ਕਈ ਵਾਰ ਮਾੜਾ ਮੋਟਾ ਚੱਲ।
ਆਹੋ ਆਹੋ
ਪਾ ਲਾ ਭੁੱਲੇ ਜੇਬ ਚ, ਪਾ ਲਾ ਭੁੱਲੇ ਜੇਬ ਚ।
ਨਾ ਉਹ ਦਾ ਜੇ ਵੀ ਉਹ ਯਾਰ ਕੋਨੀ ਕੋਨੀ
ਉਹ ਯਾਰ ਪੈਸੇ ਨਹੀਂ ਲੈਣੇ ਯਾਰ, ਨਹੀਂ ਲੈਣੇ, ਨਹੀਂ ਲੈਣੇ, ਪਾ ਯਾਰ ਤੂੰ ਜੇਬ ਚ, ਬਸ ਪਾ ਲਾ ਜੇਬ ਚ, ਬੋਲ ਨਾ ਹੁਣ। ਜਦੋਂ ਮੈਂ ਕਹਿੰਦਾ ਨਾ ਪਾ ਲਾ।
ਪਾ ਤਾਂ ਲੈਂਦਾ ਮੰਗੇ, ਮੈਂ ਪਾ ਲੈਂਦਾ ਮੰਗੇ ਜੇਬ ਚੋਂ ਦੀ ਗੱਲ ਪਾ ਲੈਂਦਾ, ਮੈਨੂੰ ਬਾਹਲਾ ਨਹੀਂ ਛੇਤੀ ਮੈਂ ਕਿਉਂ ਕਰਦੀ ਐ ਕਰਾਂ ਕੀ।
ਕਿਆ ਯਾਰ ਹੋਰ ਪਾ ਦੂੰ ਬਾਲਾ। ਗੱਲ ਪੈਸੇ ਕਿੱਦੇ ਦੇ ਦੇ?
ਹੋਵੇ।
ਉਹ ਗੱਲ ਤਾਂ ਸੁਣ ਲੈ ਯਾਰ, ਨਾ ਮੋੜਦਾ ਫਿਰ
ਹਾਂ ਦੱਸ ਲੈ ਕੀ ਕਰਨਾ, ਲੈ ਦੱਸ।
ਕੋਈ ਜਸਾ ਲੱਗਦੀ ਕਹੂੰਗਾ, ਐਂ ਕਹਦੇ ਵੀ ਮੰਗੇ ਐਂ ਦੇ ਦੇ, ਬੱਚਾ ਨਹੀਂ ਲੈਂਦੀ, ਉਹ ਤੇਰੀ ਮਰਜ਼ੀ ਆ।
ਬੱਚਾ ਲੈਂਦੀ ਆ ਤੂੰ 10 ਮਿੰਟ ਹੋਏ ਕਰ, ਉਹ ਹਜੇ ਕਿਹੜਾ ਮੰਡੀ ਉੱਜੜ ਚੱਲੀ, ਸ਼ਾਮ ਨੂੰ ਚੱਲਿਆ ਅੱਧੇ ਘੰਟੇ ਨੂੰ।
अगर 10 मिनट में बच्चा ले लेगी तेरे गुलामी करेंगे।
10 ਮਿੰਟ ਤੇ ਮੈਂ ਕਹਿੰਦਾ ਨਹੀਂ, ਅੱਧੇ ਘੰਟੇ ਨੂੰ ਬੱਚਾ ਛੱਡ, ਅੱਧੇ ਘੰਟੇ ਨੂੰ ਆ ਕੇ ਬੱਚਾ ਛੱਡ ਲਈ, ਆਰਾਮ ਨਾਲ ਬਹਿ ਕੇ ਚੋਈ, ਕੋਈ ਚੱਕਰ ਨਹੀਂ ਗਾ ਉਹਦਾ।
ਚਲੋ ਜੇ ਆੜੀ ਕਰ ਦਿਓ ਬਾਈ, ਦਬਾ ਲਓ, ਪਰ ਗੱਲ ਇਹ ਆ ਉਹ ਵਗਦਾ ਪਾਣੀ ਪਵਿੱਤਰ ਹੁੰਦਾ। ਤੁਸੀਂ ਉਹ ਗੱਲ ਨਾ ਕਹੋ ਵੀ ਕੋਈ ਨਾ
ਕੋਈ ਨਹੀਂ, ਸਵੇਰ ਦੇ ਬੈਠਾ ਘੰਟਾ ਹੋਰ ਬਹਿ ਲਾਂਗੇ ਨਾ ਕਿ ਉਹ ਤਾਂ ਨਹੀਂ ਗੱਲ ਕੋਈ।
ਚੱਲ ਹੁਣ ਤੂੰ ਘੰਟੇ ਦੀ ਗੱਲ ਛੱਡ, ਤੂੰ ਹੁਣ ਤੂੰ ਦੱਸ ਚੁੱਪ ਕਰ।
ਹਾਂ ਮੈਂ ਤਾਂ ਤੈਨੂੰ ਕਿਹਾ ਹੋਇਆ ਇਹਨੂੰ 20 ਦੀ ਗਏ 15 ਲੈ ਜਾ ਬਸ,
ਹੈ। ਕੀ ਕਿਹਾ?
ਉਹ ਜਾ ਯਾਰ, ਇਹ ਗੱਲ
आसर का बच्चा लगाया था इनने, आसर का।
10 ਦਾ।
ਦੱਸ ਦੱਸ, ਉਹ ਦੱਸ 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 ਯਾਰ, ਐ ਨਾ
15 ਦਾ ਨੂੰ ਕਿਹਾ ਸੀ।
नहीं नहीं भाई साहब, 10 का बच्चा लगा था।
ਕਰਿਆ ਕਰ। ਹੁਣ ਤੂੰ ਸਾਵਾਂ ਬੰਦਾ, ਕੋਈ ਇਹੋ ਜਿਹੀ ਗੱਲ ਕਰ
अपनी
ਤੂੰ ਪਹਿਲੀ ਲੈਣੀ ਆ,
ਪੈਸੇ।
अपनी कसम खा के कहना 10 का लगा।
ਤੂੰ ਪਹਿਲੀ ਲੈਣੀ ਆ, ਤੂੰ ਆਈ ਲੈ ਪੈਸੇ ਬਿਨਾਂ ਦੀ ਦੇਖੀ ਜਾਊ।
ਉਹ ਨਹੀਂ, ਐ ਨਹੀਂ ਗੱਲ ਕੋਈ। ਚੱਲ ਤੂੰ ਹੁਣ ਨਿਬੇੜ ਓਏ।
ਕਿਹੜਾ ਪੈਂਦਾ? ਆਪ ਹੀ ਲੈ ਜਾ ਪੈਸੇ ਬਿਨਾਂ।
क्या को तेरे लिए छोड़ी मारेंगे।
ਕਹਿ ਦੂੰ ਇੱਕ ਦਾਨ ਕਰਤੀ ਸੀ, ਕਹਿ ਦੂੰ ਇੱਕ ਦਾਨ ਕਰਤੀ ਸੀ, ਮੈਂ ਕਿਹੜਾ ਮਰਨ
ਹੈਂ?
ਕਿਹੜਾ ਪਿੰਡ ਆ ਵੀਰ ਦਾ?
ਲੱਗਿਆ। ਲੈ ਜਾ ਲੈ, ਲੈ ਤੈਨੂੰ ਕਹਿੰਦੇ ਨੀ ਲੈ ਜਾ ਮੱਝ
ला दे यार,
ਉਹ ਕਿਹੜਾ ਪਿੰਡ ਆ ਛੋਟੇ ਭਾਈ?
ਲੈ, ਹੈ ਰਾਏਕੋਟ ਕੋਲ ਇੱਥੇ ਤੂੰ ਲੈ ਜਾ, ਲੈ ਦਾਨ ਕਰਤੀ, ਲੈ ਜਾ, ਲੈ
अब तो उन्होंने दान कर दिया।
ਓਏ ਇਹੋ ਜਿਹੇ ਬੰਦੇ ਥੋੜੀ ਆ ਇਹ
ਚੱਕ ਲੈ,
ਠੀਕ ਹੈ, ਲੈ
ਕਮਲਿਆ,
ਭੈਣ ਚੋ 1.25 ਲੱਖ ਨੂੰ ਕਿੱਡੀ ਕੀ ਗੱਲ ਹੈ, ਲੈ ਲੈ ਜਾ, ਨਹੀਂ ਲੈ ਜਾ ਤੂੰ, ਕੋਈ ਨਹੀਂ।
तो मैं दे दे, दान मत करे, मैं दे दे बस।
ਆ ਲੈ,
ਇਹੋ ਜਿਹੇ ਬੰਦੇ ਥੋੜੀ ਆ।
ਲੈ ਫੜ ਯਾਰ।
ਹਾਂ, ਹੁਣ ਨਾ ਨਾ ਕਿੱਥੇ ਆਪਾਂ ਕੰਮ ਦੀ ਗੁੰਜਣੀ ਹੋਵੇ, ਜਿਵੇਂ ਤੂੰ ਕਹਿੰਦਾ ਅਸਤਰ ਲੈਂਦੀ ਆ ਬੱਚੇ ਤੇ ਮੈਂ ਕਿਹੜਾ ਲਾਉਂਦਾ ਨਹੀਂ, ਸਾਰਾ ਕੁਝ ਲੈਂਦੇ।
ਲਾਂਗਣਾ ਦਾ ਫੇਰ ਉਹ ਗੱਲ ਤਾਂ ਕਹਦੇ ਯਾਰ ਤੂੰ ਐਂ ਕਿਉਂ ਕਰੀ ਜਾਂਦਾ? ਪੱਕੇ ਬੰਦੇ ਹੋ ਤੁਸੀਂ, ਕੋਈ
ਫੇਰ ਨਹੀਂ
ਬਿੰਦੇ ਨੂੰ ਫੋਨ ਲਾ ਲੈ।
ਗੱਲ ਜਾਇਜ਼ ਕਹੀਦੀ ਹੁੰਦੀ ਹੈ।
ਲਾਲਾ ਬਿੰਦਰ ਫੋਨ, ਬਿੰਦਰ ਨੂੰ ਫੋਨ ਲਾ, ਉਹ ਵੀ ਗਾਲਾਂ ਕੱਢੂ।
ਫਿਰ ਮੈਂ ਠੀਕ ਆ, ਫਿਰ ਬਿੰਦੇ ਨੂੰ ਫੋਨ ਲਾ।
ਮੈਂ ਤਾਂ ਉਹਦੀ ਉਹ ਵੀ ਵਜ੍ਹਾ ਨਾਲ
ਐਵੇਂ ਕੱਢੂ ਗਾਲਾਂ। ਉਹ ਯਾਰ ਗਾਲਾਂ ਉਹਨੇ ਐਵੇਂ ਕੱਢ ਲਿਆ। ਮੈਨੂੰ ਅਸਰ ਜਦ ਕਹਿ ਗਿਆ ਸੀ, ਉਦੋਂ ਵੀ ਕਹਿ ਗਿਆ ਸੀ, ਕਹਿੰਦਾ ਕਰ ਦੇ।
ਉਹ ਲੈ ਬੱਚਿਆਂ ਦਾ ਡਾਹ ਪੈਂਦੀ ਆ।
ਉਦੋਂ ਮੈਨੂੰ ਕਹਿ ਗਿਆ ਸੀ ਅਸਰ।
ਡਰ ਗਈ ਮੱਝ, ਡਰੀ ਹੋਈ 10 ਮਿੰਟ ਨੂੰ ਆ ਕੇ ਬੱਚਾ ਲਾ ਲਈ, ਆਰਾਮ ਨਾਲ ਬਹਿ ਕੇ ਬਾਲਟੀ ਰੱਖ ਕੇ ਚੋਈ, ਆਪਾਂ ਨਹੀਂ ਕਹਿੰਦਾ ਜਿਵੇਂ ਚੱਲਦਾ।
ਹੁਣ ਨਹੀਂ ਮੰਨਣਾ।
ਅਸਤਰ ਨੂੰ ਕਿਹਾ, ਅਸਤਰ ਨੂੰ ਲੈ ਲੈ ਬਸ।
ਉਹ ਯਾਰ ਕਿਉਂ ਉਹੀ ਗੱਲਾਂ ਕਰੀ ਜਾਂਦੇ ਰਹਿੰਦੇ ਯਾਰ?
ਆ ਦੇਈ ਪੈਸੇ ਮੈਨੂੰ,
ਹਾਂ, ਉਹਨੇ ਪੈਸੇ ਤਾਂ ਨਹੀਂ ਗੱਲ ਮੈਨੂੰ ਕਹਿੰਦਾ ਦਿਲ ਮੰਨਦਾ ਮੈਂ ਲੈ ਕੇ ਲੈ ਲੈ, ਨਹੀਂ ਰਹਿਣ ਬੱਚਾ ਅੱਧੇ ਘੰਟੇ ਨੂੰ ਆ ਕੇ ਬੱਚਾ ਲਾ ਲਈ, ਆਰਾਮ ਨਾਲ ਬਾਲਟੀ ਰੱਖ ਕੇ ਚੋਈ।
ਉਹ ਇੱਕ ਮਿੰਟ ਰੱਖ, ਗੱਲ ਕੁਛ ਵੀ ਨਹੀਂ ਹੁਣ।
ਓਏ ਮੇਰੀ ਗੱਲ ਸੁਣ, ਇਹਨਾਂ ਨੂੰ ਕਿਹਾ ਵੀ ਤੁਸੀਂ ਗੇੜਾ ਕੱਢੋ, ਮੈਂ ਤੁਹਾਡੀ ਆ, ਤੁਸੀਂ ਆ ਕੇ ਬੱਚਾ ਲਾ ਲਿਓ ਤੇ ਲਾਉਣ ਨੂੰ ਬੱਚਾ ਕਿੱਡੀ ਗੱਲ, ਅਸੀਂ ਕਿਹੜਾ ਕਹਿੰਦੇ ਵੀ ਦਿੰਦੇ ਨਹੀਂ।
ਅਸੀਂ ਲਾਉਂਦੇ ਨੇ ਆ ਕੇ ਅੱਧੇ ਘੰਟੇ ਨੂੰ ਆ ਕੇ ਬੱਚਾ ਲਾ ਲਈ, 5 ਮਿੰਟਾਂ ਬਾਅਦ ਬੱਚਾ ਕਿਵੇਂ ਲੈ ਲੂ ਯਾਰ?
यार हम भी अगर दे रहा विश्वास करना तेरा
ਆ ਫੜੀ, ਉਹ ਫੜਤਾ ਸਹੀ ਦੋਵੇਂ ਯਾਰ।
ਇਹ ਤਾਂ ਮੈਂ ਫੜ ਲੂ।
ਆਉਰੇ ਕਰ ਵੀ ਇੱਕ ਮਿੰਟ ਨਾ, ਨਹੀਂ ਯਾਰ ਇੱਕ ਮਿੰਟ ਦੇ,
80,000 दिए थे, अरे पैसे नहीं है ईमानदारी बात। अबे भाई साहब मैं यार ले भी इनसे अलावा पैसे कहाँ ले ले तो मैं वो तेरे को झूठ मारूँ, पैसे नहीं यार। अबे ये अबे 1000 2000 रुपए हैं, अबे 1000 भी ना पूरे।
ਛੱਡ
ਹਜ਼ਾਰ ਨਾਲ ਵੀ ਨਹੀਂ ਹੋਣੀ ਬਾਬਾ, ਪੰਜ ਨਾਲ ਵੀ ਨਹੀਂ ਹੋਣੀ।
अबे मैं अबे मोड़ में दे दूंगा जो तू। नहीं यार ना ना ना
ਹੈ
ਨਹੀਂ ਹੋਣੀ, ਨਹੀਂ ਦਿਲ ਮੰਨਦਾ ਉਹਨੂੰ ਕਿਹਾ ਹੋਇਆ ਉਵੇਂ ਲੈ ਕੇ ਲੈ ਜਾਓ, ਨਹੀਂ ਕੋਈ ਚੱਕਰ ਨਹੀਂ।
कितने ही।
ਕੱਢੋ ਗੇੜਾ, ਮੇਲਾ
10 ਦੀ।
अबे यार
ਵੇਖੋ, ਮੇਲਾ ਅਸੀਂ ਠੰਡਾ ਠੁੰਡਾ ਲਿਆ ਕੇ ਪੀਂਦੇ ਉਦੋਂ।
ਪੀ ਲੋ ਪੀ ਲੋ ਪੀ ਲੋ, ਰਹਿਣ ਦਿਓ।
ਕੀ ਯਾਰ ਵੜਦੀ ਆ ਫਿਰ ਬਾਰ-ਬਾਰ ਮੰਡੀ ਥੋੜੀ ਆਵਾਂਗੇ।
ਕੋਈ ਨਹੀਂ, ਇਹ ਕਿਹੜਾ ਹੋ ਜਾਣਾ ਕਿਤੇ ਇੱਥੇ ਘਰ ਬਾਹਰ ਦਾ ਮੰਡੀ ਮੁੰਡੀ ਦਾ ਹੋਈ ਜਾਂਦਾ।
ਅਸੀਂ ਭਾਵੇਂ ਹੁਣ ਘਾਟੇ ਪਾਉਣ ਲੱਗੇ ਫਿਰ ਸਰ ਗਿਆ। ਇਹਨੂੰ ਤਾਂ ਮੈਂ ਸਾਰਾ ਦੱਸ ਕੇ ਹਟਿਆ ਪਹਿਲਾਂ। ਇਹ ਤਾਂ ਮੰਡਾ ਠੰਡਾ ਕਰਕੇ ਤਾਂ ਸਵਾ ਦੀ ਮੈਂ ਆ ਆਪਦੀ, ਇਹ ਤੈਨੂੰ ਪਤਾ ਨਹੀਂ ਕਿਵੇਂ ਕਹਤਾ।
ਇਹ ਕਹਿੰਦਾ ਮੇਰੇ ਆਪ ਦੀ ਵੱਢਿਆ ਪਿਆ, ਮੈਂ 25 ਦੀ ਮੇਰੀ ਖਰੀਦ ਆ, ਉੱਤੇ ਖਰਚੇ ਆ।
14 ਕਿਲੋ ਦੁੱਧ ਆ ਮੈਂ ਥੱਲੇ।
ਆ ਲੈ ਫੜੀ ਫੜੀ।
ਹਾਂ,
ਹੁਣ ਤੂੰ ਮੋੜਨੇ ਆ ਮੋੜਦੀ, ਤੇਰੀ ਮਰਜ਼ੀ ਆ, ਜਾਂ ਤਾਂ ਕੋਈ ਰੱਖ ਲਈ, ਨਹੀਂ ਆਏਗਾ ਨਹੀਂ।
ਮੋੜਨੀ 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 ਆ ਤੁਹਾਨੂੰ, ਪੈ ਮੱਝ ਨਹੀਂ ਮਿਲਣੀ, ਪੈਸੇ ਹੀ ਮੋੜਨੇ
ਜਿਵੇਂ ਉਵੇਂ ਜਿੰਨੇ ਦੀ ਕਿਹਾ ਉਵੇਂ ਦੇਣੀ ਆ। ਕੋਈ ਹੈ ਹੀ ਨਹੀਂ ਖੋਟ, ਮੱਝ ਤੇ ਖੋਟ ਹੋਵੇ ਫੇਰ ਮੈਂ ਦਵਾਂ ਤੈਨੂੰ।
बोले बच्चा लगा ले पूरे ले ले
ਕਹਿੰਦੇ ਅੱਧੇ ਘੰਟੇ ਤੱਕ ਲਾ ਲਈ ਬੱਚਾ ਆ ਕੇ ਲਾ ਲਈ। ਮੈਂ ਤੈਨੂੰ ਮੁੱਕਰਦਾ, ਇੰਨੇ ਬੰਦੇ ਸੁਣਦੇ, ਤੂੰ ਬੱਚਾ ਲਾ ਕੇ ਬਾਲਟੀ ਰੱਖ ਕੇ ਜੋਗੇ ਲੈ ਕੇ ਜਾਈ।
ਅੱਧੇ ਘੰਟੇ ਨੂੰ ਭੈਣ ਦੀ ਫੁੱਦੀ ਘਾਟ ਇਹ ਇਹਨੂੰ ਕਰ ਦਾਂਗੇ। ਤੂੰ ਗੱਲ ਸੁਣ, ਗੱਲ ਸੁਣ, ਜਿੰਨੇ ਨਾਲ ਤੇਰੇ ਪਹਿਲਾਂ ਮੈਂ ਹੋਈ ਸੀ ਉਹਨੇ ਦੀ ਮੈਂ ਹੋ ਗਈ, ਮੱਝ ਖੋਲ ਕੇ ਲੈ ਜਾ।
कोई बात तो रही है।
ਆਥਣ ਤੋਂ ਪਹਿਲਾਂ ਤੇਰੇ ਕੋਲੇ ਬੱਚੇ ਤੇ ਦੁੱਧ ਮੇਰਾ ਠੀਕ ਹੈ, ਨਹੀਂ ਸਾਡੀ ਮੈਂ ਬਣ ਗਈ।
ਇੱਥੇ ਬੰਨੀ ਪੈਸੇ ਵੀ ਲੈ ਜਾ,
ਹਾਂ, ਜੇ ਤੈਨੂੰ ਆਏ ਹੋਏ ਵੀ ਕੋਈ
ये काम करेंगे
ਪੈਸੇ ਵੀ ਲੈ ਜਾ, ਮੱਝ ਵੀ ਲੈ ਜਾ,
ਅਸੀਂ ਕਿਹੜਾ ਇਹਨੂੰ ਭੈਣ ਚੋ ਉਹਨੂੰ ਕੋਈ ਖਵਾ ਦਾਂਗੇ, ਤੂੰ ਆਪਦੇ ਮੁੱਲ
बोले
ਆ ਕੋਲੇ ਖੋਲ ਕੇ ਲੈ ਜਾ,
ਦੀ ਅੱਗੇ ਬੰਨ ਲਾ। ਹਾਂ
और ले ले
ਆ ਲੈ ਫੜ,
ਪੈਸੇ ਵੀ ਲੈ ਜਾ।
जो कुछ है ये मिट्टी लगाई है
ਉਹ ਆ ਲੈ ਫੜ, ਤੂੰ ਵੀ ਐ ਰੱਖ ਲੋ, ਤੁਸੀਂ ਵੀ ਨਾ ਗੇੜੇ ਨਾ ਮੋੜ ਮੋੜ ਕਰੋ। ਜਾਂ ਸੱਤ ਦੀ ਕਰਤੀ, ਜਾ ਲੈ ਜਾ ਯਾਰ।
ਉਹ ਨਹੀਂ ਸੱਤ ਵਾਲਾ ਕੰਮ ਨਹੀਂ,
ਮੈਂ
ਚੱਲ ਬਸ ਓਏ,
ਜੇ ਮੈਨੂੰ ਕਿਹਾ ਦਿਲ ਮੰਨਦਾ ਲੈ ਜਾ ਬਸ।
ਤੂੰ ਤਾਂ ਯਾਰ ਭੋਰਾ ਵੀ ਨਹੀਂ ਆਉਂਦਾ।
ना यार।
ਹੈ ਹੀ ਨਹੀਂ ਕੰਮ, ਕੋਈ ਰਹਿਣ ਦੇ, ਕੋਈ ਨਹੀਂ ਬਾਈ,
ਉਹ ਲੈ ਜਾ, ਲੈ ਜਾ,
ਹੋਰ ਇਹ ਕਰ ਖਾਨ ਸਾਹਿਬ ਯਾਰ।
ਨਹੀਂ ਹੋਣੀ।
ਉਹਨੂੰ ਦੇ ਦੋ ਯਾਰ।
ਉਹ ਯਾਰ ਤੁਸੀਂ ਵੀ ਰੱਖ ਲਓ ਯਾਰ, ਰੱਖ ਲਓ ਯਾਰ, ਤੁਸੀਂ
ਓਏ ਚੁੱਪ ਵੀ ਕਰ।
ਨਹੀਂ ਉਵੇਂ ਗੱਲ
ਸਾਡੀ ਯਾਰੀ ਨਹੀਂ ਕੋਈ ਰੱਖਦੇ, ਰੱਖੋ, ਫੜ
ਆ ਲੈ ਫੜ,
ਯਾਰੀਆਂ
ਯਾਰੀ ਦੀ ਕਰਕੇ ਤਾਂ
ਲਓ।
ਦਾ ਕੰਮ ਆਪ ਟੁੱਟੇ ਹੋਏ ਆ, ਨਫਾ ਹੁੰਦਾ ਫਿਰ ਤਾਂ ਕਹਿੰਦੇ ਜੇ 5 ਵੱਜਦਾ ਵੀ 2 ਹੋਰ ਛੱਡ ਦਿੰਦੇ ਆ ਵੀ 3 ਵੱਜਦਾ।
ਮੈਂ ਦਿੱਤੀ ਹੈ ਜਦੋਂ ਫਿਰ।
ਲੈ ਫੜ,
ਬਾਜਦਾ ਵੀ ਨਹੀਂ ਹੁੰਦਾ।
ਉੱਤੇ ਤੈਨੂੰ ਕਿਹਾ ਉਹਨਾਂ ਫੜਾ ਜਾ, ਆਰਾਮ ਨਾਲ ਲੈ ਜਾ, ਜਿਵੇਂ ਤੈਨੂੰ ਕਹਿਣਾ ਤੇਰਾ ਮੰਨਦਾ ਨਫੇ ਵਾਲਾ ਕੰਮ ਹੁੰਦਾ ਤੈਨੂੰ ਆਈ ਛੱਡ ਦੇਣੇ ਸੀ।
ਆ ਲੈ ਫੜ, ਚੱਲ ਚੰਗਾ, ਲੈ ਫੜ, ਆ ਲੈ ਫੜ, ਉਹ ਮਾਜੀ ਦੀ ਹੈ ਬਸ, ਹੁਣ ਭਗਾਈ ਨਾ ਮਾਰੀ।
ਉਹ ਨਹੀਂ ਨਹੀਂ, ਉਹ ਕੱਤੇ ਭਰਾਵਾ ਫੇਰ ਉਹੀ ਗੱਲ ਆ।
ਉਹ ਚੱਲ ਰੱਖ ਲੈ ਹੁਣ। ਓਏ ਹੁਣ 1000 2000 ਦਾ ਮਾਣ ਨਹੀਂ ਯਾਰ।
ਜਿਹੜਾ ਕੁਛ ਮਰਜ਼ੀ ਕਰੀ ਆ, ਜਿਹੜਾ ਕੁਛ ਮਰਜ਼ੀ ਕਰੀ ਆ, ਤੁਸੀਂ ਵੀ ਤਿੰਨ ਦਿਨ, ਅਸੀਂ ਵੀ ਤਿੰਨ ਬੈਠੇ ਆ।
ओ रख ले अब सही है।
ਕੀ ਕਹਿਣਾ ਕਿ ਜਾਣ ਕੇ
ਓ ਯਾਰ
ਸਿੱਧੀ ਗੱਲ ਆ, ਮੈਂ
ਭਾਰੇ ਹੋਏ ਜਾਣਗੇ।
ਭੋਰਾ ਵੀ ਨਹੀਂ ਅੱਜ,
ਦੱਸਦਾ
ਜ਼ਿਆਦਾ ਦੀ ਉਹਨੂੰ ਦੱਸ,
ਭੋਰਾ ਵੀ ਨਹੀਂ ਅੱਜ।
चल चल
ਉਹਨੇ ਦੱਸ
ਉਹ ਬਸ ਫੜਾ ਦੇ, ਉਹ ਛੱਡ ਦੇ,
ओ रहने यार, अरे तू तो बड़ा है यार।
ਫੜ ਜਾ, ਆ ਫੜ।
ਉਹਨੇ ਦੀ ਬਣਨੇ ਫੜ ਜਾ, ਉਹਨੇ ਦੀ ਹੋ ਜਨੇ ਦੀ
ਜਿਹੜੀ
ਜਿਹੜੀ
ਕਿਹਾ।
ਨਾ ਜਿਹੜੀ ਤੈਨੂੰ ਕਹਿੰਦੀ ਐ ਨਾ ਕਰੇ।
ਕਹਿਤੀ ਉਹਨੇ ਦੀ ਹੋਣੀ ਆ, ਨਹੀਂ ਨਹੀਂ ਹੋਣੀ।
ਹੈਂਡੀ ਕਰਨੀ ਹੈ।
ਹੈਂਡਲ ਵਾਲਾ ਕੀ ਮਰਜ਼ੀ ਲਾਉਂਦਾ, ਸਾਨੂੰ ਉੜਦੇ ਕਰਕੇ ਕੰਮ ਉਹ ਤੁਸੀਂ
ਨਹੀਂ ਨਹੀਂ, ਹੈਂਡ ਨਾ ਕਰ, ਹੈਂਡ ਨਾ ਕਰ ਮੇਰਾ ਭਾਈ ਬਣ ਕੇ।
ਤੂੰ ਹੈਂਡ
ओ बच्चा नहीं लगा रहे तुमने,
ਆਪਾਂ ਕੋਈ ਗੁੱਸਾ ਨਹੀਂਗਾ।
ਹੂੰ।
ਤੂੰ ਨਗਾਤੀਆਂ ਮਾਰਨ ਲੱਗੇ, ਕੋਈ ਗੁੱਸਾ
ਹੁਣ ਤੁਸੀਂ ਹੈਂਡ ਮਾਰ ਲਗਾ।
ਓਏ ਨਹੀਂ, ਨਗਾਤੀ ਕਾਹਦੀ ਆ ਯਾਰ, ਬੱਚਾ ਇੰਨਾ ਤਾਂ ਹੀ
ਨਹੀਂਗਾ।
निकाल निकाल के यार।
ਕਹਿੰਦੇ ਆ।
ਗਿਣ ਲਾ
ਅਸੀਂ ਆਪ ਦਿੰਨੇ ਆ ਕਿ ਬੱਚਾ ਲਾਇਆ।
ਉਹ ਫਿਰ ਖਸਮਾ ਹੁਣ ਕੀ ਹੋ ਗਿਆ, ਹੁਣ 1000 2000 ਦਾ ਮਾਨ ਹੀ ਨਹੀਂ।
दे देगा। हाँ तुझे ना आधा तेरा निकाल लूंगा।
ਹੁਣ 1000 2000 ਦਾ ਮਾਨ ਵੀ ਨਹੀਂ।
ਇਹ ਤੁਹਾਨੂੰ ਲੱਗਦਾ ਵੀ ਨਹੀਂ।
तो वो तो 2000 छोड़ी करा रहा तो और कुछ थोड़ी करा रहा हूँ।
ਨਹੀਂ ਨਹੀਂ, ਕਿੱਥੇ, ਮੈਂ ਆਪੇ ਕਰ ਦੂੰ ਜਦੋਂ ਤੈਨੂੰ ਪਰ ਲੈਣੇ ਪੂਰੇ ਆ, ਕਰ ਦੂੰ ਆਪੇ ਸਾਰਾ ਕੁਝ।
तो है ही नहीं तो कहाँ से लेगा?
ਜਾਂ ਨੌ ਦੀ ਹੋ ਗਈ, ਜਾ ਲੈ ਜਾ ਯਾਰ।
ਦੱਸ ਦੂੰ, ਦੱਸ ਦੀ ਕਹਿ ਰਹਾ।
ਹੁਣ ਨਹੀਂ ਦੇਣੀ ਨਾ ਨਾ, ਹੁਣ ਤੁਸੀਂ ਭਰਾਂਗੇ
ਨਹੀਂ ਹੋਣੀ, ਨਹੀਂ ਹੋਣੀ ਯਾਰ,
ਛੋੜ ਮੈਂ ਆਪੇ ਕਰ ਦੇਣੀ ਆ, ਛੋੜ ਮੈਂ ਆਪੇ ਕਰ
ਯਾਰ। ਹੁਣ ਜੇ ਚੱਲ ਆ ਜਾ, ਇਹਨਾਂ ਦੀ ਗੱਲ ਵੀ ਉਹ ਆ ਫਿਰ।
ओ
ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ।
ਉਹ ਮਾੜਾ ਜਿਹਾ ਮਾਨ ਰੱਖੀਦਾ ਹੁੰਦਾ, ਕੋਈ ਗੱਲ ਨਹੀਂ ਤਾਂ ਨਹੀਂ।
वो बस और भैंस वाला।
ਕਿਹੜਾ ਕਿੱਥੇ?